ਸਵਾਗਤ ਆ ਕਿਸਾਨ ਵੀਰੋ ਤੁਹਾਡਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਦੋਸਤੋ ਆਪਾਂ ਪਿੰਡ ਰੋਡਿਆਂ ਵਿੱਚੋਂ ਕਵਰ ਕਰਨ ਲੱਗੇ ਆ। ਇਸ ਵੀਡੀਓ ਵਿੱਚ ਆਪਾਂ ਤਿੰਨ ਜਾਨਵਰ ਜੋ ਕਿ ਕਵਰ ਕਰਨੇ ਨੇ, ਬਾਕੀ ਡਿਟੇਲ ਆਪਾਂ ਬਾਈ ਜੀ ਉਹਨਾਂ ਤੋਂ ਲੈਣੇ ਆ। ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਆਪਣਾ ਨਾਮ ਪਤਾ ਦੱਸ ਦਿਓ ਬਾਈ।
ਨਾਮ ਬਾਈ ਬਲਵੀਰ ਸਿੰਘ ਆ।
ਹਾਂਜੀ ਬਾਈ।
ਪਿੰਡ ਰੋਡੇ ਆ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ। ਠੀਕ ਹੈ। ਇਹ ਮੈਂਹ ਦੀ ਕੀ ਡਿਟੇਲ ਆ ਬਾਈ?
ਇਹ ਮੈਂਹ ਬਾਈ ਰੋਡੇ ਬਲੱਡ ਲਾਈਨ ਦੀ ਆ।
ਠੀਕ ਹੈ ਜੀ।
ਤੇ ਚੰਗੀ ਪਲੀ ਆ ਬਾਈ।
ਹਾਂ, ਸਮੀ ਪਲੀ ਤਾਂ ਪੂਰੀ ਆ ਬਾਈ।
ਹਾਂ, ਚੰਗਾ ਹਵਾਨਾ ਤਿਆਰ ਕੀਤਾ ਵਾ।
ਹਾਂ।
ਮਗਰ ਬੱਚਾ ਇਹਦੇ ਆ ਕੱਟੀ ਆ।
ਤੇ ਕਿੰਨਾ ਟਾਈਮ ਬਾਈ ਸੂਈ ਸਵਾਈ ਨੂੰ ਹੋ ਗਿਆ ਇਹਨੂੰ?
ਇਹਨੂੰ ਡੇਢ ਕੁ ਮਹੀਨਾ ਹੋਇਆ ਬਾਈ।
ਤੇ ਮਗਰ ਬੱਚਾ ਕੀ ਆ ਬਾਈ?
ਬੱਚਾ ਇਹਦੇ ਕੱਟੀ ਆ ਬਾਈ।
ਆਹੀ ਆ ਨਾ?
ਹਾਂਜੀ, ਆਹੀ।
ਠੀਕ ਆ। ਤੇ ਦੁੱਧ ਦੁੱਧ ਕਿੰਨਾ ਬਾਈ ਇਹ ਥੱਲੇ?
ਦੁੱਧ ਬਾਈ ਇਹਦੇ 8 ਕਿਲੋ ਤਿਆਰ ਆ।
8 ਕਿਲੋ ਤਿਆਰ ਆ। ਕੋਈ ਵੀ ਬੰਦਾ ਆ ਕੇ ਆਪਦੀ ਤਸੱਲੀ ਕਰ ਸਕਦਾ।
ਦੁੱਧ ਜਾਣੀ ਕਿ ਤਿਆਰ ਆ।
ਠੀਕ ਆ ਬਾਈ। ਤੇ ਬਾਕੀ ਸਮੀ ਪਲੀ ਪੂਰੀ ਹੈ ਨਾ?
ਸਮੀ ਪਲੀ।
ਸਿੰਗ ਸੁੰਗ ਬਹੁਤ ਚੰਗਾ ਲੱਗਿਆ। ਬਾਕੀ ਸਿੱਧੀ ਧਾਰੀ ਦੀ ਹੈ, ਜਮਾਂ ਪਿਓਰ ਆ। ਚਾਰੇ ਪੈਰਾਂ ਦੇ ਨਿਸ਼ਾਨ ਦੋਸਤੋ, ਲੇਵੇ ਤੇ ਵੀ ਨਿਸ਼ਾਨ। ਬਹੁਤ ਜਾਣੀ ਕਿ ਜਾ ਕੇ ਬਹੁਤ ਸਮੀ ਪਲੀ ਹੈ। ਤੇ ਅੱਗੇ ਅਗਲੇ ਬਈ ਜਿਹੜੀ ਕੱਟੀ ਹੈ, ਇਹਦੀ ਕੀ ਡਿਟੇਲ ਆ? ਹਾਂਜੀ ਬਾਈ, ਇਹਦੀ ਕੀ ਡਿਟੇਲ ਆ?
ਇਹ ਬਾਈ ਬਾਬਰ ਦੀ ਆਪ ਆ।
ਠੀਕ ਆ ਜੀ। ਇਹ ਬਾਈ ਇਹ ਬਹੁਤ ਚੰਗੀ ਆ ਲੱਗਦੀ ਹੈ ਯਾਰ ਕੱਟੀ, ਹੈ ਨਾ?
ਹਵਾਨਾ ਹਵੂਨਾ ਬਹੁਤ ਆ।
ਆਵੇ ਥੱਲੋਂ ਬਹੁਤ ਚੰਗੀ ਆ ਯਾਰ। ਲੈ, ਇਹ ਤਾਂ ਬਾਈ ਹੁਣੇ ਐਂ ਲੱਗਦਾ ਜਿਵੇਂ ਗੱਭਣ ਹੁੰਦੀ ਹੈ ਕਿ ਨਾ?
ਹਾਂ ਬਾਈ, ਪਲੀ ਚੰਗੀ ਆ, ਹਵਾਨਾ ਹਵੂਨਾ ਬਹੁਤ ਆ।
ਨਹੀਂ ਬਾਈ, ਵਾਕਈ ਬਹੁਤ ਚੰਗੀ ਆ ਯਾਰ। ਤੇ ਆ ਜਿਹੜੀ ਬਾਈ ਅੱਗੇ ਕੱਟੀ ਆ?
ਇਹ ਵੀ ਬਾਈ ਬਾਬਰ ਦੀ ਆ।
ਇਹ ਵੀ ਬਾਬਰ ਦੀ ਆ, ਠੀਕ ਆ। ਨਹੀਂ, ਬਾਬਰ ਦੇ ਬਾਈ ਇਹ ਚੰਗੇ ਰਿਜ਼ਲਟ ਆਏ ਆ ਯਾਰ, ਹਨਾ?
ਹਾਂ, ਬਾਬਰ ਦੇ ਚੰਗੇ ਰਿਜ਼ਲਟ।
ਤੇ ਇਹ ਵੀ ਬਹੁਤ ਚੰਗੀ ਆ ਕੱਟੀ ਦੋਸਤੋ। ਤੇ ਵੇਖੋ ਤੁਸੀਂ, ਥੱਲੋਂ ਹਵਾਨਾ ਬਹੁਤ ਜ਼ਿਆਦਾ ਚੰਗਾ ਹੈ ਨਾ। ਬਾਕੀ ਸਾਰੀ ਪਿਓਰ ਆ ਕੱਟੀ। ਅੱਖ ਵੇਖੋ, ਸਿੰਗ ਬਹੁਤ ਜ਼ਿਆਦਾ ਚੰਗਾ ਲੱਗਿਆ। ਦੇਖੋ ਦੋਸਤੋ, ਅੱਜ ਦੀ ਵੀਡੀਓ ਵਿੱਚ ਦੋਸਤੋ ਆਪਣੇ ਜੋ ਕਿ ਤਿੰਨ ਹੀ ਜਾਨਵਰ ਸੀ। ਤੇ ਮੋਬਾਈਲ ਨੰਬਰ ਆਪਾਂ ਬਾਈ ਜੀ ਤੋਂ ਲੈਨੇ ਹਾਂ। ਹਾਂਜੀ ਬਾਈ ਜੀ, ਮੋਬਾਈਲ ਨੰਬਰ?
ਮੋਬਾਈਲ ਨੰਬਰ ਬਾਈ 98727।
ਠੀਕ ਹੈ ਜੀ।
16232।
ਇੱਕ ਵਾਰੀ ਹੋਰ ਬੋਲ ਦਿਓ ਜੀ।
98727 16232।
ਠੀਕ ਹੈ ਬਾਈ ਜੀ, ਓਕੇ ਜੀ, ਧੰਨਵਾਦ।